ਫਗਵਾੜਾ ਦੇ ਗਊਸ਼ਾਲਾ ਬਾਜ਼ਾਰ ਵਿੱਚ ਸਥਿਤ ਫੈਂਸੀ ਸਿਲਕ ਸਟੋਰ ਦੀ ਦੂਸਰੀ ਮੰਜ਼ਲ ਤੇ ਬਣੇ ਗੋਦਾਮ ਨੂੰ ਭੇਦਭਰੇ ਹਾਲਾਤਾਂ ਵਿੱਚ ਅੱਗ ਲੱਗਣ ਦੀ ਸੂਚਨਾ ਮਿਲੀ ਹੈ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨ ਦੇ ਮਾਲਕ ਮੁਕੇਸ਼ ਡੰਗ ਨੇ ਦੱਸਿਆ ਕਿ ਉਹਨਾਂ ਨੂੰ ਸਵੇਰੇ ਸੱਤ ਵਜੇ ਦੇ ਕਰੀਬ ਸੂਚਨਾ ਮਿਲੀ ਸੀ ਕਿ ਉਹਨਾਂ ਦੀ ਦੁਕਾਨ ਦੇ ਉੱਪਰ ਬਣੇ ਗਡਾਊਨ ਵਿੱਚੋਂ ਧੂੰਆਂ ਨਿਕਲ ਰਿਹਾ ਹੈ, ਜਿਸ ਤੋਂ ਬਾਅਦ ਜਦੋਂ ਉਹਨਾਂ ਨੇ ਆ ਕੇ ਦੇਖਿਆ ਤਾਂ ਦੁਕਾਨ ਦੀ ਉੱਪਰਲੀ ਮੰਜ਼ਿਲ 'ਚ ਬਣੇ ਗਡਾਊਨ ਨੂੰ ਪੂਰੀ ਤਰ੍ਹਾਂ ਨਾਲ ਅੱਗ ਲੱਗੀ ਹੋਈ ਸੀ। ਉਹਨਾਂ ਦੱਸਿਆ ਕਿ ਇਸ ਅੱਗ ਨਾਲ ਉਹਨਾਂ ਦੇ ਗਡਾਊਨ ਵਿੱਚ ਪਿਆ ਸਾਰਾ ਸਮਾਨ ਸੁਆਹ ਦੀ ਰਾਖ ਵਿੱਚ ਤਬਦੀਲ ਹੋ ਗਿਆ, ਜਿਸ ਨਾਲ ਉਹਨਾਂ ਦਾ ਭਾਰੀ ਨੁਕਸਾਨ ਹੋਇਆ ਹੈ। ਦੁਕਾਨਦਾਰ ਮੁਤਾਬਕ ਅੱਗ ਲੱਗਣ ਦਾ ਮੁੱਖ ਕਾਰਨ ਬਿਜਲੀ ਸ਼ਾਰਟ ਸਰਕਟ ਹੀ ਹੋ ਸਕਦਾ ਹੈ। ਇਸ ਦੌਰਾਨ ਉਹਨਾਂ ਤੁਰੰਤ ਹੀ ਫਾਇਰ ਬ੍ਰਿਗੇਡ ਦੀ ਟੀਮ ਨੂੰ ਸੂਚਿਤ ਕੀਤਾ, ਜਿਨ੍ਹਾਂ ਨੇ ਆ ਕੇ ਅੱਗ ਤੇ ਕਾਬੂ ਪਾਇਆ।
ਮੇਰਾ ਨਾਮ ਮੁਕੇਸ਼ ਡੰਗ ਹੈ ਜੀ।
ਹਾਂਜੀ ਸਰ, ਕੀ ਮਾਮਲਾ ਕੀ ਹੈ? ਅੱਜ ਆਪਣੀ ਸ਼ੋਪ ਦੇ ਅੰਦਰ ਖੜ੍ਹੇ ਹਾਂ।
ਮਾਮਲਾ ਇਸ ਤਰ੍ਹਾਂ ਕਿ ਸਵੇਰੇ ਤਕਰੀਬਨ ਐਗਜ਼ੈਕਟ ਟਾਈਮ ਦਾ ਮੈਨੂੰ ਨਹੀਂ ਦੇਖ ਹੋਇਆ ਵੀ ਸੱਤ ਕੁ ਵਜੇ ਅੰਦਾਜ਼ਾ ਸੀ ਇਸ ਟਾਈਮ ਦੱਸੇ ਕਿ ਸਾਨੂੰ ਮੁਹੱਲੇ ਵਾਲੇ ਆਏ ਵੀ ਕਹਿੰਦੇ ਤੁਹਾਡੇ ਅੱਗ ਲੱਗੀ ਹੋਈ ਹੈ ਉੱਪਰ ਕਮਰੇ ਵਿੱਚ, ਗਡਾਊਨ ਦੇ ਵਿੱਚ। ਸ਼ੋਪ ਦੇ ਉੱਪਰ ਸਾਡਾ ਗਡਾਊਨ ਹੈਗਾ ਅਤੇ ਅੱਗ ਲੱਗੀ ਹੋਈ ਹੈ। ਅਤੇ ਅਸੀਂ ਸਾਰੇ ਮੁਹੱਲੇ ਵਾਲੇ ਵੀ ਆਏ ਆਏ ਫਟਾਫਟ ਅਸੀਂ ਦੁਕਾਨ ਦਾ ਸ਼ਟਰ ਵੀ ਖੋਲ੍ਹਿਆ ਅਤੇ ਫਾਇਰ ਬ੍ਰਿਗੇਡ ਵੀ ਮੰਗਵਾਈਆਂ, ਤਿੰਨ ਗੱਡੀਆਂ ਆਈਆਂ, ਲੇਕਿਨ ਗਡਾਊਨ ਸਾਰਾ ਸੜ ਕੇ ਸੁਆਹ ਹੋ ਗਿਆ। ਤਿੰਨ ਗੱਡੀਆਂ ਫਾਇਰ ਬ੍ਰਿਗੇਡ ਦੀ ਵੀ ਆ ਗਈਆਂ, ਤਕਰੀਬਨ ਜਲਦੀ ਆ ਗਈਆਂ ਸੀ।
ਸਰ, ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਸਰ ਹਾਲੇ ਅੰਦਾਜ਼ਾ ਨਹੀਂ ਲਗਾ ਸਕੇ, ਐਸਟੀਮੇਟ ਕੁਛ ਨਹੀਂ ਕੀਤਾ। ਸਾਰਾ ਗਡਾਊਨ ਪੂਰਾ ਸੜਾ ਸੜ ਗਿਆ ਜੀ।
ਅਤੇ ਫਾਇਰ ਬ੍ਰਿਗੇਡ ਆਈ ਸੀ ਮੌਕੇ 'ਤੇ?
ਫਾਇਰ ਬ੍ਰਿਗੇਡ ਤਿੰਨ ਗੱਡੀਆਂ ਆਈਆਂ ਸੀ।
ਅਤੇ ਕਿੰਨੇ ਕੁ ਵਜੇ ਆਪਾਂ ਨੂੰ ਪਤਾ ਲੱਗਾ?
ਅਪਰੋਕਸੀਮੇਟਲੀ ਮੈਂ ਕਹਿ ਸਕਦਾ ਜੀ ਪੌਣੇ ਸੱਤ, ਸੱਤ ਇਹੀ ਟਾਈਮ ਸੀਗਾ ਜੀ ਬਸ।
ਕਿਸ ਰੋਡ ਦੇ ਉੱਪਰ ਦੁਕਾਨ ਆ, ਕੀ ਨਾਮ ਆ?
ਇਹ ਗਊਸ਼ਾਲਾ ਰੋਡ 'ਤੇ ਹੈ ਜੀ, ਫੈਂਸੀ ਸਿਲਕ ਸਟੋਰ ਹੈ ਜੀ ਦੁਕਾਨ ਦਾ ਨਾਮ, ਗਊਸ਼ਾਲਾ ਰੋਡ।
ਉਧਰ ਅੱਗ ਦੀ ਸੂਚਨਾ ਮਿਲਦੇ ਸਾਰ ਹੀ ਫਾਇਰ ਬ੍ਰਿਗੇਡ ਦੀ ਟੀਮ ਨੇ ਮੌਕੇ ਤੇ ਪਹੁੰਚ ਕੇ ਬੜੀ ਹੀ ਜਹਿਦ ਤੋਂ ਬਾਅਦ ਅੱਗ ਤੇ ਕਾਬੂ ਪਾਇਆ। ਉਹਨਾਂ ਦੱਸਿਆ ਕਿ ਅੱਗ ਬੁਝਾਉਣ ਲਈ ਉਹਨਾਂ ਦੀਆਂ ਤਿੰਨ ਗੱਡੀਆਂ ਲੱਗੀਆਂ ਨੇ।
ਮੈਂ ਸੁਰੇਸ਼ ਕੁਮਾਰ, ਸਬ ਫਾਇਰ ਅਫਸਰ ਫਗਵਾੜਾ। ਅੱਜ ਸੱਤ ਚਾਲੀ ਤੇ ਨਾ ਮੁ- ਮੁਕੇਸ਼ ਡੰਗ ਨੇ ਫੋਨ ਕੀਤਾ ਸੀਗਾ ਵੀ ਗਊਸ਼ਾਲਾ ਰੋਡ ਤੇ ਸਾਡੀ ਦੁਕਾਨ ਨੂੰ ਅੱਗ ਲੱਗ ਗਈ ਆ। ਅਸੀਂ ਮੌਕੇ ਤੇ ਦੋ ਫਾਇਰ ਟੈਂਡਰ ਲੈ ਕੇ ਪਹੁੰਚੇ ਆ ਤੇ ਅੱਗ ਤੇ ਕਾਬੂ ਪਾਇਆ।
ਅਤੇ ਸਰ, ਨੁਕਸਾਨ ਵਗੈਰਾ ਕਿੰਨਾ ਕੁ ਹੋ ਗਿਆ ਕੁਛ?
ਨੁਕਸਾਨ ਥੋੜਾ ਬਹੁਤਾ ਹੀ ਹੋਇਆ ਜੀ, ਕਹਿ ਨਹੀਂ ਸਕਦੇ, ਥੋੜਾ ਬਹੁਤਾ ਹੋਇਆ ਜੀ।
ਹਾਂਜੀ। ਅਤੇ ਕਿੰਨੇ ਕੁ ਵਜੇ ਲੱਗੀ ਅੱਗ?
ਸਵੇਰੇ ਸੱਤ ਵੱਜ ਕੇ ਚਾਲੀ ਮਿੰਟ ਤੇ।
ਅਤੇ ਕਿੰਨੀਆਂ ਗੱਡੀਆਂ ਲੱਗੀਆਂ ਫਾਇਰ ਬ੍ਰਿਗੇਡ ਦੀਆਂ?
ਦੋ ਗੱਡੀਆਂ ਲੱਗੀਆਂ।
ਇਸ ਅੱਗ ਦੀ ਸੂਚਨਾ ਮਿਲਣ ਤੋਂ ਬਾਅਦ ਆਪ ਦੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਵੱਲੋਂ ਘਟਨਾ ਵਾਲੀ ਥਾਂ ਦਾ ਦੌਰਾ ਕੀਤਾ ਗਿਆ। ਇਸ ਦੌਰਾਨ ਉਹਨਾਂ ਆਖਿਆ ਕਿ ਇਹ ਜੋ ਘਟਨਾ ਵਾਪਰੀ ਹੈ, ਬਹੁਤ ਹੀ ਦੁਖਦਾਈ ਹੈ। ਬਾਜ਼ਾਰ ਵਿੱਚ ਬਰਸਾਤ ਦੇ ਪਾਣੀ ਦੇ ਜਮ੍ਹਾਂ ਹੋਣ ਸੰਬੰਧੀ ਉਹਨਾਂ ਕਿਹਾ ਕਿ ਉਕਤ ਸਮੱਸਿਆ ਦਾ ਹੱਲ ਡੀਸੀ ਨਾਲ ਗੱਲਬਾਤ ਕਰਕੇ ਜਲਦ ਹੀ ਕਰਵਾਇਆ ਜਾਵੇਗਾ।
ਅੱਜ ਮੈਂ ਗਊਸ਼ਾਲਾ ਬਾਜ਼ਾਰ 'ਚ ਤੇ ਬਾਕੀ ਬਾਜ਼ਾਰਾਂ ਦੇ ਸਰਚ ਕੀਤਾ ਸਾਰਾ, ਕਿਉਂਕਿ ਸਾਰਾ ਪਾਣੀ ਅ, ਸ਼ਮਸ਼ਾਨ ਘਾਟ ਤੋਂ ਲੈ ਕੇ ਈਵਨ ਜਿੰਨਾ ਪਾਣੀ ਬਾਜ਼ਾਰ ਦਾ ਉਹ ਸਾਰਾ ਉਸ ਸਾਈਡ ਤੋਂ ਆਉਂਦਾ ਹੈ ਤੇ ਉਹ ਸਾਰਾ ਪਾਣੀ ਇਹਦੀ ਜਿਹੜੀ ਕਲੈਕਸ਼ਨ ਇੱਥੇ ਇਕੱਠੀ ਹੋ ਕੇ ਆਉਂਦੀ। ਸਿਵਾਏ ਸੈਕਿੰਡ ਮਸ਼ੀਨ ਨਾਲ ਅਸੀਂ ਪਾਣੀ ਦੀ ਨਿਕਾਸੀ ਵਾਸਤੇ ਕਾਫੀ ਪ੍ਰਬੰਧ ਕੀਤਾ ਹੈ, ਐਪਰੀਸ਼ੀਏਬਲ ਹੈ, ਲੇਕਿਨ ਪਾਣੀ ਬਰਸਾਤ ਜ਼ਿਆਦਾ ਹੋਣ ਕਰਕੇ ਡੇਢ ਦੋ ਫੁੱਟ ਪਾਣੀ ਜਿਹੜਾ ਅੰਦਰ ਕਰ ਗਿਆ। ਜਿਸ ਦੁਕਾਨ 'ਤੇ ਮੈਂ ਖੜ੍ਹਾ, ਇਹ ਫਾਇਰ ਹੋਈ ਆ, ਉਹਨਾਂ ਐਕਸੀਅਨ ਨਾਲ ਗੱਲ ਕੀਤੀ ਹੈ I talk to commissioner corporation, I talk to joint commissioner corporation. ਸ਼ਾਮ ਦਾ ਹੀ, ਅੱਜ ਦੁਪਹਿਰ ਦਾ ਹੀ ਅਸੀਂ ਵਿਜ਼ਿਟ ਕਰਕੇ ਇੱਥੇ ਜੋ ਮੈਯਰਸ ਪਾਣੀ ਦੇ ਜਲਦੀ ਨਿਕਾਸ ਲਈ ਇੱਕਦਮ ਸਡਨਲੀ ਇੰਨੀ ਬਰਸਾਤ ਪਈ ਹੈ, ਜਿਹੜਾ ਨੁਕਸਾਨ ਹੋਇਆ, ਉਹ ਮੈਂ ਕੁਛ ਕਰਦਾ ਮਹਿਸੂਸ ਨਹੀਂ ਕਰਦਾ। ਐਸ ਡੀ ਡੀ ਸਾਹਿਬ ਨੂੰ ਕਹਿ ਕੇ ਇਹਨੂੰ ਅਸੈਸ ਵੀ ਅਸੀਂ ਕਰਾਵਾਂਗੇ ਸਾਰਾ ਕਰਕੇ, ਤਾਂ ਕਿ ਅਸੀਂ ਕਾਰਪੋਰੇਸ਼ਨ ਦੇ ਕੰਮ ਦੇ ਵਿੱਚ ਸੁਧਾਰ ਕਰ ਸਕੀਏ, ਪਾਣੀ ਦੀ ਨਿਕਾਸ ਸੁਧਾਰ ਕੇ। ਕੋਈ ਸਡਨਲੀ ਬਰਸਾਤ ਜਿਹੜੀ ਹੈ, ਦੋ ਤਿੰਨ ਦਿਨ ਦਾ ਅਲਰਟ ਹੈਗਾ, ਬਰਸਾਤ ਹੋਰ ਵੀ ਹੋ ਸਕਦੀ ਹੈ, ਲੇਕਿਨ ਸਾਨੂੰ ਉਹਨੂੰ ਕੱਢਣ ਵਾਸਤੇ ਇਹਨਾਂ ਜਿਹੜਾ ਨੁਕਸਾਨ ਹੋਇਆ, ਮੈਂ ਕੱਲੀ ਕੱਲੀ ਦੁਕਾਨ ਦਾ ਜੇ ਲਾਈਏ, ਜਿਸ ਸਿਸਟਮ ਦੁਕਾਨ ਦੀ ਕਪੈਸਿਟੀ ਆ, ਉਹਦੇ ਨਾਲ ਲੱਖਾਂ ਕਰੋੜਾਂ ਜਾ ਕੇ ਨੁਕਸਾਨ ਪਹੁੰਚਦਾ। ਇਸ ਦੁਕਾਨ ਦਾ ਨੁਕਸਾਨ ਮੈਂ ਇਹਦਾ ਬਕਾਇਦਾ ਜੋ ਇਹਦਾ ਵੀ ਦੇਖਾਂਗੇ ਕੀ ਸ਼ਾਰਟੇਜ ਹੋਈ ਹੈ। ਐਕਸੀ ਨੂੰ ਬੋਲ ਦਿੱਤਾ ਕਿ ਇਹਦੀ ਜਿਹੜੀਆਂ ਵੀ ਤਾਰਾਂ ਦੀ ਵਾਇਰ ਹੈਗੀ, ਉਹ ਐਮਰਜੈਂਸੀ ਜੇ ਫਾਇਰ ਬ੍ਰਿਗੇਡ ਆਉਣੀ ਆ, ਤਾਰਾਂ ਕਿਤੇ ਸਾਨੂੰ ਪ੍ਰੋਬਲਮ ਹੁੰਦੀ ਹੈ, ਉਹਨੂੰ ਵੀ ਅਸੀਂ ਠੀਕ ਕਰਾਂਗੇ।